ਦੀ ਜੈ ਮਾਤਾ ਦੀ। ਸਭ ਤੋਂ ਬੜੀ ਖੁਸ਼ੀ ਦੀ ਗੱਲ ਹੈ ਕਿ ਪੱਚੀ ਜੁਲਾਈ ਤੋਂ ਜਿਹੜੇ ਮਾਤਾ ਚਿੰਤਪੁਰਨੀ ਜੀ ਦੇ ਨਵਰਾਤਰੇ ਸ਼ੁਰੂ ਹੋ ਰਹੇ ਆ ਔਰ ਇਹਦੇ ਦੌਰਾਨ ਜਿਹੜੀ ਮਾਂ ਚਿੰਤਪੁਰਨੀ ਰੋਡ ਹੈਗੀ ਆ, HOSHIARPUR ਤੋਂ ਲੈ ਕੇ ਪੂਰੀ ਚਿੰਤਪੁਰਨੀ ਰੋਡ ਦੇ ਉੱਪਰ ਪੂਰੀਆਂ ਰੌਣਕਾਂ ਲੱਗ ਜਾਂਦੀਆਂ ਨੇ ਔਰ ਇਸ ਰੋਡ ਦੇ ਉੱਪਰ ਬਹੁਤ ਹੀ ਭਗਤ ਜਨ ਲੰਗਰ ਲਗਾਉਂਦੇ ਆ, ਮਾਤਾ ਦੇ ਜੈਕਾਰੇ ਲਾਉਂਦੇ ਪੈਦਲ ਜਾਂਦੇ ਹੈਗੇ ਆ, ਹਜ਼ਾਰਾਂ ਦੀ ਸੰਖਿਆ ਦੇ ਵਿੱਚ ਪੈਦਲ ਜਾਂਦੇ ਆ, ਇਸੇ ਤਰੀਕੇ ਨਾਲ ਗੱਡੀਆਂ 'ਚ ਜਾਂਦੇ ਆ, ਜਿਹੜਾ ਕਿ ਰੋਡ ਦਾ ਜਿਹੜਾ ਇੱਕ ਬਹੁਤ ਹੀ ਭਰੀ ਹੁੰਦੀ ਹੈਗੀ ਰੋਡ, ਬਹੁਤ ਹੀ ਮਤਲਬ ਨਜ਼ਾਰਾ ਦੇਖਣ ਵਾਲਾ ਹੁੰਦਾ ਮਹਾਮਾਈ ਦਾ। ਔਰ ਜਿਹੜੇ ਭਗਤ ਗੁਣਗਾਨ ਕਰਦੇ ਜਾਂਦੇ ਆ, ਸਾਡੀ ਇੱਕ ਬੇਨਤੀ ਹੈ ਵੀ ਜਿੰਨੀਆਂ ਵੀ ਲੰਗਰ ਕਮੇਟੀਆਂ ਮਹਾਮਾਈ ਦੇ ਜਿਹੜੇ ਲੰਗਰ ਲਗਾਉਣ ਜਾ ਰਹੀਆਂ ਆ ਜਾਂ ਜਿਹੜੇ ਭਗਤ ਜਨ ਉੱਥੇ ਲੰਗਰ ਛਕਣ ਜਾਂਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਇੱਕ ਜ਼ੀਰੋ ਪਲਾਸਟਿਕ ਜਿਹੜਾ ਹੈਗਾ, ਜਿਹੜਾ ਜਿਹੜਾ ਸਾਡਾ ਆਪਣਾ ਜਿਹੜਾ ਪਲਾਸਟਿਕ ਗਲਦਾ ਨਹੀਂ ਹੈਗਾ, ਉਹਨੂੰ ਨਾ ਯੂਜ਼ ਕੀਤਾ ਜਾਵੇ ਔਰ ਜਿਹੜਾ ਸਾਡਾ ਡਿਸਪੋਜ਼ੇਬਲ ਹੈਗਾ ਆ, ਜਿੱਦਾਂ ਪੇਪਰ ਦਾ ਹੈਗਾ ਆ ਜਾਂ ਜਿਹੜਾ ਪੱਤਿਆਂ ਦਾ ਹੁੰਦਾ ਹੈਗਾ, ਇਸ ਤਰੀਕੇ ਦਾ ਜਾਂ ਸਟੀਲ ਦੇ ਬਰਤਨ ਲੰਗਰਾਂ ਦੇ ਉੱਪਰ ਯੂਜ਼ ਕੀਤੇ ਜਾਣ, ਤਾਂ ਕਿ ਜਿਹੜੀ ਰੋਡ ਦੇ ਉੱਪਰ ਗੰਦ ਪੈ ਜਾਂਦਾ ਹੈ। ਔਰ ਜਿਹੜੀ ਸਾਡੀ ਹੁਣ ਜਿੱਦਾਂ ਸਾਡੀ ਇੱਥੇ ਆਪਣੇ ਸਾਡੀ ਕਮੇਟੀ ਹੈਗੀ ਆ ਸਵੱਛਤਾ ਦਾ ਲੰਗਰ ਸੇਵਾ ਸੁਸਾਇਟੀ, ਅਸੀਂ ਸਾਰੇ ਡਿਊਟੀ ਨਿਭਾਉਂਦੇ ਹਾਂ ਉਸ ਮਾਂ ਦੀ ਰੋਡ ਦੀ ਸਫਾਈ ਵਾਸਤੇ ਔਰ ਜੋ ਵੀ ਸਾਡੀ ਬਨਸਪਤੀ ਹੈ ਉਹਨੂੰ ਬਚਾਉਣ ਦੇ ਵਾਸਤੇ। ਇਸ ਕਰਕੇ ਸਾਡੀ ਸਾਰਿਆਂ ਨੂੰ ਬੇਨਤੀ ਹੈ ਕਿ ਉਸ ਰੋਡ ਦੇ ਉੱਪਰ ਕਚਰਾ ਨਾ ਫੈਲਾਇਆ ਜਾਵੇ ਔਰ ਜਿਹੜਾ ਵੀ ਸਾਡਾ ਸਿੰਗਲ ਯੂਜ਼ ਪਲਾਸਟਿਕ ਹੈਗਾ ਉਹਦਾ ਇਸਤੇਮਾਲ ਨਾ ਕੀਤਾ ਜਾਵੇ। ਸਾਰਿਆਂ ਨੂੰ ਬੇਨਤੀ ਹੈ, ਲੰਗਰ ਲਗਾਉਣ ਵਾਲਿਆਂ ਨੂੰ ਵੀ ਬੇਨਤੀ ਹੈ, ਜਿਹੜਾ ਵੀ ਉੱਥੇ ਇਸਤੇਮਾਲ ਕਰਨਾ ਸਟੀਲ ਦੇ ਬਰਤਨ ਕਰੋ ਜਾਂ ਡਿਸਪੋਜ਼ੇਬਲ ਮਟੀਰੀਅਲ ਦਾ ਇਸਤੇਮਾਲ ਕਰੋ ਔਰ ਆਪਣੇ ਲੰਗਰਾਂ ਦੇ ਵਿੱਚ ਜਿਹੜਾ ਵੀ ਤੁਹਾਡਾ ਲੰਗਰ ਲੱਗਾ ਹੈਗਾ ਉੱਥੇ ਜਿਹੜੇ ਡਸਟਬਿਨ ਵਗੈਰਾ ਜ਼ਰੂਰ ਰੱਖੋ ਔਰ ਨਾਲ ਦੀ ਨਾਲ ਉਹਨਾਂ ਦੀ ਸਫਾਈ ਜ਼ਰੂਰ ਕਰਾਓ, ਕਿਉਂਕਿ ਪਿਛਲੇ ਸਾਲ ਵੀ ਅਸੀਂ ਦੇਖਿਆ ਸੀ ਜਿਹੜਾ ਜਿਹੜਾ ਪੇਪਰ ਪਲੇਟ ਹੁੰਦੀ ਆ ਉਹਦੇ ਵਿੱਚ ਜਿਹੜਾ ਸਿਲਵਰ ਲੱਗਾ ਹੁੰਦਾ ਹੈਗਾ ਉਹ ਵੀ ਗਾਈਆਂ ਖਾਂਦੀਆਂ ਸੀਗੀਆਂ ਔਰ ਜਿਹੜੀਆਂ ਗਾਈਆਂ ਖਾਂਦੀਆਂ ਇਹਦੇ ਜੋ ਵੀ ਗਊ ਵੰਸ਼ ਹੈਗਾ ਆ ਉਹ ਅਗਰ ਇੱਦਾਂ ਦਾ ਮਟੀਰੀਅਲ ਖਾਂਦੇ ਆ ਉਹਨਾਂ ਨੂੰ ਮਤਲਬ ਪੇਟ ਦੇ ਵਿੱਚ ਬਦਹਜ਼ਮੀ ਹੋ ਜਾਂਦੀ ਹੈ ਤੇ ਰੋਡ ਦੇ ਉੱਪਰ ਲੰਗਰ ਤੋਂ ਬਾਅਦ ਕਈ ਗਊਆਂ ਮਰਦੀਆਂ ਹੈਗੀਆਂ। ਤੇ ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਲੰਗਰ ਲਗਾਉਣ ਦੇ ਟਾਈਮ ਤੇ ਇੱਦਾਂ ਦਾ ਮਟੀਰੀਅਲ ਨਾ ਇਸਤੇਮਾਲ ਕੀਤਾ ਜਾਵੇ ਜਿਹੜਾ ਕਿ ਬਨਸਪਤੀ ਨੂੰ ਨੁਕਸਾਨ ਪਹੁੰਚਾਏ, ਜਿਹੜਾ ਸਾਡੀ ਝੁਆਲ ਦੀਆਂ ਖੱਡਾਂ ਹੈਗੀਆਂ ਉਹਨਾਂ ਨੂੰ ਨੁਕਸਾਨ ਪਹੁੰਚਾਏ ਜਾਂ ਜਿਹੜਾ ਸਾਡਾ ਗਊ ਵੰਸ਼ ਹੈ ਉਹਨੂੰ ਨੁਕਸਾਨ ਪਹੁੰਚਾਏ।
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਕਿ ਮਹਾਮਾਈ ਦੇ ਨਵਰਾਤਰੇ ਪੱਚੀ ਜੁਲਾਈ ਤੋਂ ਸ਼ੁਰੂ ਹੋ ਰਹੇ ਨੇ ਔਰ ਸਾਡੀ ਸਵੱਛਤਾ ਸੇਵਾ ਲੰਗਰ ਸੇਵਾ ਸਮਿਤੀ ਦੇ ਵੱਲੋਂ ਅੱਜ ਇਹ ਬੈਠਕ ਆਯੋਜਿਤ ਕੀਤੀ ਗਈ ਹੈ, ਜਿਹਦੇ ਵਿੱਚ ਕਿ ਅਸੀਂ ਸਾਰੇ ਲੰ- ਜਿਹੜੇ ਕਿ HOSHIARPUR ਔਰ ਜਲੰਧਰ, ਲੁਧਿਆਣਾ, ਜਿੱਥੋਂ ਵੀ ਪੰਜਾਬ ਤੋਂ ਆ ਕੇ ਲੰਗਰ ਲਗਾਉਂਦੇ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਲਗਨ- ਲੰਗਰ ਲਗਾਉਂਦੇ ਆ ਪਬਲਿਕ ਵਾਸਤੇ, ਸ਼ਰਧਾਲੂਆਂ ਵਾਸਤੇ, ਬਹੁਤ ਵਧੀਆ ਗੱਲ ਆ, ਲਗਾਉਣਾ ਚਾਹੀਦਾ, ਵੱਧ ਚੜ੍ਹ ਕੇ ਲਗਾਉਣਾ ਚਾਹੀਦਾ, ਪਰ ਉਹਦੇ ਨਾਲ ਸਵੱਛਤਾ ਦਾ ਵੀ ਧਿਆਨ ਰੱਖਣਾ ਚਾਹੀਦਾ ਔਰ ਰੋਡ ਤੋਂ ਹਟ ਕੇ ਸਾਨੂੰ ਆਪਣਾ ਜਿਹੜਾ ਵੀ ਟੈਂਟ ਵਗੈਰਾ ਲਗਾਉਣਾ ਚਾਹੀਦਾ, ਕਿਉਂਕਿ ਰਸਤਾ ਛੋਟਾ ਹੋ ਜਾਂਦਾ, ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ ਹੈ, ਪੈਦਲ ਚੱਲਣ ਵਾਲੇ ਵੀ ਹੁੰਦੇ ਆ, ਸਕੂਟਰ, ਗੱਡੀਆਂ, ਕਾਰਾਂ।
ਸਭ ਕੁਝ ਹੁੰਦਾ ਵਾ, ਤਾਂ ਕਿ ਅਸੀਂ ਉਸ ਰਸਤੇ ਦੇ ਵਿੱਚ ਟ੍ਰੈਫਿਕ ਜਾਮ ਨਾ ਕਰੀਏ ਔਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਏ, ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਇਸ ਕਰਕੇ ਸਾਰਿਆਂ ਅੱਗੇ ਹੱਥ ਜੋੜ ਕੇ ਅਪੀਲ ਆ ਕਿ ਅਸੀਂ ਸਫਾਈ ਦਾ ਵੀ ਧਿਆਨ ਰੱਖੀਏ ਔਰ ਆਪਣੇ ਲੰਗਰ ਦੇ ਉੱਤੇ, ਜਿੱਦਾਂ ਕਿ ਮਨਦੀਪ ਜੀ ਨੇ ਦੱਸਿਆ ਕਿ ਅਸੀਂ ਪਲਾਸਟਿਕ ਨੂੰ ਯੂਜ਼ ਨਾ ਕਰੀਏ, ਅ, ਸਿਲ- ਅ, ਸਟੀਲ ਦੇ ਬਰਤਨ ਹੈ, ਪੇਪਰ ਪਲੇਟ ਹੈ, ਇਦਾਂ ਦੇ ਯੂਜ਼ ਕਰੀਏ, ਜਾਂ ਜਿਹੜੇ ਅੱਜ ਕੱਲ੍ਹ ਫਿਰ ਦੁਬਾਰਾ ਟ੍ਰੈਂਡ ਆਇਆ ਹੈਗਾ, ਡੂਨੇ ਹੁੰਦੇ ਸੀ, ਪੱਤਲਾਂ ਦੇ ਬਣਦੇ ਸੀਗੇ, ਬਰਗਰ ਦੇ ਪੇੜ ਦੇ ਜਿਹੜੇ ਪੱਤੇ ਹੁੰਦੇ ਉਹਨਾਂ ਤੋਂ ਬਣਦੇ ਸੀ, ਉਹੀ ਯੂਜ਼ ਕਰੀਏ ਤਾਂ ਕਿ ਅਸੀਂ ਆਪਣੇ ਪਰਿਆਵਰਨ ਨੂੰ ਸਾਫ਼ ਸ਼ੁੱਧ ਰੱਖ ਸਕੀਏ। ਜੈ ਮਹਾਮਾਈ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਜੈ ਮਾਤਾ।
ਜਿੱਦਾਂ ਕਿ ਮਨਦੀਪ ਸਰ ਨੇ ਦੱਸਿਆ ਕਿ ਸਿੰਗਲ ਯੂਜ਼ ਪਲਾਸਟਿਕ ਤੇ ਬੰਦ ਕੀਤਾ ਜਾਵੇ, ਤੇ ਸਾਡੇ ਨਰਿੰਦਰ ਮਲਹੋਤਰਾ ਜੀ ਨੇ ਕਿਹਾ ਕਿ ਲੰਗਰ ਜਿਹੜੀ ਕਮੇਟੀਆਂ ਆ, ਉਹ ਸੜਕ ਤੋਂ ਥੋੜਾ ਹਟ ਕੇ ਲੰਗਰ ਲਗਾਉਣ। ਮੇਰੀ ਵੀ ਲੰਗਰ ਕਮੇਟੀਆਂ ਨੂੰ ਇੱਕ ਗੁਜ਼ਾਰਿਸ਼ ਹੈ ਕਿ ਲੰਗਰ ਦੇ ਵਿੱਚ ਇੱਕ ਹਾਈ ਲੈਵਲ ਤੇ ਡੀਜੇ ਨਾ ਲੱਗਣ ਤੇ ਇਸ ਡੀਜੇ ਦੇ ਉੱਤੇ ਅਸ਼ਲੀਲ ਗਾਣੇ ਨਾ ਚੱਲਣ, ਤੇ ਕੁਝ ਜਿਹੜੇ ਡੀਜੇ ਲਗਾ ਕੇ ਰਾਤ ਨੂੰ ਇੱਕ ਨਕਲਾਂ ਦਾ ਵੀ ਪ੍ਰੋਗਰਾਮ ਕਰਦੇ ਆ, ਇਹਨਾਂ ਤੇ ਪੂਰਾ ਪ੍ਰਤੀਬੰਧ ਲਾਇਆ ਜਾਵੇ। ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਤੇ ਕੜੀ ਤੇ ਕੜੀ ਨਕੇਲ ਪਾਈ ਜਾਵੇ ਕਿ ਇਹ ਜਿਹੜੇ ਵਾਤਾਵਰਨ ਨੂੰ ਵੀ ਇੱਕ ਦੂਸ਼ਿਤ ਕਰਦੇ ਆ, ਧੁਨੀ ਪ੍ਰਦੂਸ਼ਣ ਹੁੰਦਾ ਜੀ, ਤੇ ਇੱਕ ਆਉਣ ਜਾਣ ਵਾਲੀ ਸੰਗਤਾਂ ਨੂੰ ਤੇ ਲੇਡੀਜ਼ ਲਈ, ਬੱਚਿਆਂ ਲਈ ਇੱਕ ਗਲਤ ਮੈਸੇਜ ਆ ਰਿਹਾ ਜੀ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੇ ਲੰਗਰ ਕਮੇਟੀਆਂ ਨੂੰ ਕਹਿੰਦਾ ਕਿ ਡੀਜੇ ਨਾ ਹੀ ਲਗਾਇਆ ਜਾਵੇ ਤੇ ਸਿਰਫ ਧਾਰਮਿਕ ਗਾਣੇ ਉਹ ਥੋੜੀ ਮੱਧਮ ਆਵਾਜ਼ ਵਿੱਚ ਚਲਾਏ ਜਾਣ ਕਿ ਲੋਕਾਂ ਨੂੰ ਪਰੇਸ਼ਾਨੀ ਵੀ ਨਾ ਹੋਵੇ ਤੇ ਮਾਤਾ ਦਾ ਗੁਣਗਾਨ ਚੱਲਦਾ ਰਹੇ। ਜੈ ਮਾਤਾ।
ਜੈ
ਨੂੰ ਜਿਹੜੇ ਪੱਚੀ ਜੁਲਾਈ ਨੂੰ ਮਾਤਾ ਚਿੰਤਪੁਰਨੀ ਦੇ ਲੰਗਰ ਹੋਣ ਜਾ ਰਹੇ ਨੇ, ਉਹਨਾਂ ਦੇ ਸੰਬੰਧ ਵਿੱਚ ਮੈਂ ਇਹੀ ਕਹੂੰਗਾ ਜੀ ਕਿ ਜਿਹੜੇ ਲੰਗਰ ਲੱਗਦੇ ਆ, ਉਹਦੇ ਵਿੱਚ ਅਸੀਂ ਕਈ ਜਗ੍ਹਾ ਦੇਖਦੇ ਹੈਗੇ ਆ ਕਿ ਦੁਕਾਨਾਂ ਦਸ ਦਸ ਫੁੱਟ ਬਾਹਰ ਨੂੰ ਕੱਢ ਕੇ ਲਾ ਦਿੰਦੇ ਹੈਗੇ ਆ, ਜਿਹਦੇ ਨਾਲ ਯਾਤਾਯਾਤ ਨੂੰ ਬੜੇ ਪਰੇਸ਼ਾਨੀ ਹੁੰਦੀ ਹੈ। ਚਿੰਤਪੁਰਨੀ ਰੋਡ ਦੇ ਉੱਤੇ ਮਾਤਾ ਰਾਣੀ ਦੀ ਮੂਰਤੀ ਤੋਂ ਲੈ ਕੇ ਚੌਹਾਲ ਤੱਕ ਸਾਰੀਆਂ ਦੁਕਾਨਾਂ ਲੱਗ ਜਾਂਦੀਆਂ, ਜਿਹੜੀਆਂ ਪੰਦਰਾਂ ਵੀਹ ਦਿਨ ਪਹਿਲਾਂ ਹੀ ਲੱਗਣੀਆਂ ਸ਼ੁਰੂ ਹੋ ਜਾਂਦੀਆਂ। ਤੇ ਪ੍ਰਸ਼ਾਸਨ ਨੂੰ ਚਾਹੀਦਾ ਹੈਗਾ ਕਿ ਉਹਦੀ ਉਹਦੇ ਲਈ ਕਿ ਦਸ ਦਿਨ ਪੰਦਰਾਂ ਦਿਨ ਪਹਿਲਾਂ ਹੀ ਜਾ ਕੇ ਉਹਨਾਂ ਦੀਆਂ ਦੁਕਾਨਾਂ ਦਸ ਦਸ ਪੰਦਰਾਂ ਪੰਦਰਾਂ ਫੁੱਟ ਪਿੱਛੇ ਕਰਵਾਈਆਂ ਜਾਣ। ਜਿਹੜੇ ਲੰਗਰ ਲੱਗਦੇ ਸੜਕ ਦੇ ਉੱਤੇ ਆ ਜਾਂਦੇ ਆ। ਕੁਝ ਕੁਝ ਬੰਦੇ ਹੈਗੇ ਜਿਹੜੇ ਘੋਟਾ ਬਣਾਉਂਦੇ ਹੈਗੇ ਆ ਜਾਂ ਭੰਗ ਦੇ ਉਹ ਸਟਾਲ ਜੇ ਲਾਉਂਦੇ ਹੈਗੇ, ਉਹ ਵੀ ਬੰਦ ਕਰਾਏ ਜਾਣ। ਜਿੱਦਾਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਇਸ ਵੇਲੇ ਮੁਹਿੰਮ ਚੱਲ ਰਹੀ ਹੈ, ਪਰ ਇਹਦੇ ਇਹਦੇ ਆੜ ਦੇ ਵਿੱਚ ਕੁਝ ਲੋਕ ਆਪਣੇ ਨਸ਼- ਨਸ਼ੇ ਵੀ ਹੀ ਵੇਚਦੇ ਆ ਤੇ ਕੁਝ ਦੁਕਾਨਾਂ ਖੁੱਲੀਆਂ ਹੁੰਦੀਆਂ ਜਿੱਦਾਂ ਅ, ਸ਼ਰਾਬ ਦੀਆਂ, ਮੀਟ ਦੀਆਂ, ਤੇ ਇਹਨਾਂ ਨੂੰ ਚਿੰਤਪੁਰਨੀ ਅ, ਜਿੱਥੋਂ ਚੌਹਾ ਕਹਿੰਦੇ ਗੇਟ ਹੈਗਾ ਆਪਣਾ ਭੰਗੀ ਪੁਲ ਦੇ ਉੱਤੇ, ਉੱਥੋਂ ਤੋਂ ਲੈ ਕੇ ਚਿੰਤਪੁਰਨੀ ਤੱਕ ਬੰਦ ਕਰਾਈਆਂ ਜਾਣ। ਤੇ ਪਲੱਸ ਜਿਹੜਾ ਇੱਧਰੋਂ ਦੀ ਧੋਬੀ ਘਾਟ ਤੋਂ ਲੈ ਕੇ ਜਿੰਨਾ ਵੀ ਅ, ਚਿੰਤਪੁਰਨੀ ਰੋਡ ਹੈ, ਉਸ ਤੇ ਸ਼ਰਾਬ ਦੇ ਠੇਕੇ ਤੇ ਕੀ ਕਹਿੰਦੇ ਮੀਟ ਦੀ ਦੁਕਾਨਾਂ ਬੰਦ ਕਰਾਈਆਂ ਜਾਣ। ਪਿਛਲੇ ਵਰਸ ਅਸੀਂ ਦੇਖਿਆ ਕਿ ਆਸ਼ਾ ਦੇਵੀ ਮੰਦਿਰ ਦੇ ਕੋਲ, ਜਿਹੜੇ ਆਸ਼ਾ ਦੇਵੀ ਮੰਦਿਰ ਦੇ ਪਹਿਲਾਂ ਇੱਕ ਅ, ਹਨੂੰਮਾਨ ਜੀ ਦਾ ਮੰਦਿਰ ਆਂਦਾ, ਉੱਥੇ ਸ਼ਰਾਬ ਦਾ ਠੇਕਾ ਹਰ ਸਾਲ ਖੁੱਲਦਾ, ਪਰ ਉਹਨੂੰ ਬੰਦ ਨਹੀਂ ਕਰਾਇਆ ਜਾਂਦਾ। ਸਾਡਾ ਪੁਰਜ਼ੋਰ ਮੰਗ ਹੈਗੀ ਆ ਸਰਕਾਰ ਸਰਕਾਰ ਤੋਂ ਕਿ ਇਹਨੂੰ ਚਿੰਤਪੁਰਨੀ ਦਰ- ਮੇ- ਮੇਲਿਆਂ ਦੌਰਾਨ ਇਹਨੂੰ ਬੰਦ ਕਰਾਇਆ ਜਾਵੇ। ਜੈ ਮਾਤਾ ਦੀ।
ਹਾਂ,
ਤੇ ਜਿਹੜੇ ਰੋਡ ਜਿਹੜਾ ਟੁੱਟਿਆ, ਇਹਨਾਂ ਨੂੰ ਕਹਿੰਦੇ ਵੀ ਸਰਕਾਰ ਨੂੰ ਮਾੜਾ ਮਾੜਾ ਜਿਹੜਾ ਟੁੱਟੇ ਰੋਡ ਹੈ ਨਾ, ਇਹਨਾਂ ਨੂੰ ਰਿਪੇਅਰ ਕੀਤਾ ਜਾਵੇ ਤੇ ਜਿਹੜੀ ਆਉਣ ਜਾਣ ਵਾਲੇ ਭਗਤਾਂ ਨੂੰ ਅਹ ਦਿੱਕਤ ਨਾ ਆਵੇ। ਜੈਕਾਰਾ ਚਿੰਤਪੁਰਨੀ ਮਾਈ ਦਾ।
ਪੱਚੀ ਜੁਲਾਈ ਤੋਂ ਸ਼ੁਰੂ ਹੋ ਰਹੇ ਨੇ। ਸਾਡਾ ਜੇਸੀਟੀ ਦੇ ਕੋਲ ਇੱਕ ਮੈਡੀਕਲ ਕੈਂਪ ਵੀ ਨਰਿੰਦਰ ਮੋ- ਮਲਹੋਤਰਾ ਜੀ ਵੱਲੋਂ ਚਲਾਇਆ ਜਾਂਦਾ ਹੈ ਜੀ, ਜਿਹੜਾ ਮਾਂ ਦੀ ਹਾਜ਼ਰੀ ਦੇ ਵਿੱਚ ਹਮੇਸ਼ਾ ਖੜੇ ਰਹਿੰਦੇ ਆ। ਜੇ ਕਿਸੇ ਨੂੰ ਜ਼ਰੂਰਤ ਆ ਯਾਤਰੀ ਨੂੰ, ਤਾਂ ਉੱਥੇ ਪਹੁੰਚ ਕੇ ਆਪਣੇ ਹਰੇਕ ਤਰ੍ਹਾਂ ਦੀ ਮੈਡੀਕਲ ਫੈਸਿਲਿਟੀ ਲੈ ਸਕਦੇ ਆ ਜੀ। ਜੈ ਮਾਤਾ ਦੀ।
ਜੈ ਮਾਤਾ।